ਡਾਕਟਰ ਭੀਮ ਰਾਓ Ambedkar ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਦੇ ਮੌਕੇ ਮੁਹੱਲਾ ਸੰਗਰਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਅਤੇ ਧੂਮ-ਧਾਮ ਨਾਲ ਬਾਬਾ ਸਾਹਿਬ ਦਾ ਜਨਮ ਦਿਵਸ ਮਨਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਬੱਬੂ ਸਡਾਨਾ ਆਪਣੀ ਟੀਮ ਨਾਲ ਪੁੱਜੇ। ਉਹਨਾਂ ਨਾਲ ਭੁਪਿੰਦਰ ਗੋਲਡੀ, ਪਵਨ ਲੱਕੀ, ਰਾਜਕੁਮਾਰ ਗਿੱਲ, ਰਾਜੂ ਗਿੱਲ, ਨੰਨੂ, ਮਨੋਜ ਕੁਮਾਰ ਲੱਕੀ ਮੌਜੂਦ ਸਨ। ਇਸ ਲੜੀ ਵਿੱਚ ਅਲੀ ਮੁਹੱਲਾ ਤੋਂ ਰੋਕੀ ਗਿੱਲ, ਬਸਤੀ ਸ਼ੇਖ ਤੋਂ ਸ਼ਾਮ ਲਾਲ, ਮਨਜੀਤ ਥਾਪਰ, ਪਵਨ ਕੁਮਾਰ, ਜੈ ਕੁਮਾਰ, ਰਕੇਸ਼ ਯਾਦਵ, ਰਿੰਕੂ ਭੱਟੀ ਹੋਰਾਂ ਨੇ ਵੀ ਆਪਣੀ ਹਾਜ਼ਰੀ ਲਗਵਾਈ ਅਤੇ ਬਾਬਾ ਸਾਹਿਬ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਆਏ ਹੋਏ ਸਾਰੇ ਮਹਿਮਾਨਾਂ ਦਾ ਮੁਹੱਲਾ ਕਮੇਟੀ ਦੇ ਜਨਰਲ ਸਕੱਤਰ ਡੀਐਸਪੀ ਰਜਿੰਦਰ ਸਹੋਤਾ ਨੇ ਸਰੋਪਾ ਪਾ ਕੇ ਸਨਮਾਨਿਤ ਕੀਤਾ। ਉਹਨਾਂ ਨਾਲ ਕੁਸ਼ਲ ਸਹੋਤਾ, ਬਲਦੇਵ ਮੱਟੂ, ਸੋਹਣ ਲਾਲ ਸੋਂਧੀ, ਧਰਮਿੰਦਰ ਸੋਂਧੀ, ਸਤਪਾਲ ਗਿੱਲ, ਪ੍ਰਮੋਦ ਲਾਡੀ, ਪਰਮਜੀਤ ਮੱਟੂ, ਦੀਪਕ ਸਹੋਤਾ, ਪ੍ਰਮੋਦ ਸਹੋਤਾ, ਲਲਿਤ ਸਹੋਤਾ, ਸਾਹਿਲ ਸੋਂਧੀ, ਕ੍ਰਿਸ਼ਨਾ ਸੋਂਧੀ, ਪੁਨੀਤ ਸਹੋਤਾ, ਮਨੀ ਸੰਗਰ, ਰਾਜਵੀਰ ਗਿੱਲ, ਅੰਕਿਤ ਮੱਟੂ, ਕਬੀਰ ਸੋਂਧੀ, ਸ਼ੁਭਮ ਗਰੇਵਾਲ, ਗੌਰਵ ਹੰਸ, ਰਿੱਕੀ ਸੰਗਰ, ਲਕਸ਼ ਥਾਪਰ, ਜਿਗਰ ਸਹੋਤਾ ਆਦਿ ਮੌਜੂਦ ਸਨ। Jalandhar ਤੋਂ News24Punjab ਲਈ ਇੰਦਰਜੀਤ ਸਿੰਘ ਦੀ ਖਾਸ ਰਿਪੋਰਟ।
ਸੰਗਰਾ ਮਹੱਲੇ ਬੀ ਆਰ Ambedkar ਸਾਹਿਬ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਨ ਜੋ ਮਨਾਇਆ, ਹਰ ਸਾਲ ਮਨਾਉਂਦੇ ਆ, ਬੜੀ ਧੂਮਧਾਮ ਨਾਲ ਮਨਾਉਂਦੇ ਆ। ਅੱਜ ਉਹ ਕੇਕ ਕੱਟਣ ਆਏ ਆ। ਅਸੀਂ ਕਾਫੀ ਪ੍ਰੋਗਰਾਮਾਂ 'ਚ ਪਹਿਲਾਂ ਵੀ ਸ਼ਾਮਲ ਹੋਏ ਸੀ, ਲੜੀਵਾਰ ਜਿਹੜੇ ਪ੍ਰੋਗਰਾਮ ਚੱਲਦੇ ਪਏ ਸੀ ਉਹਦੇ ਵਿੱਚ ਅਸੀਂ ਅੱਜ ਸ਼ਾਮਲ ਹੋਏ ਆ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਆਮ ਆਦਮੀ ਪਾਰਟੀ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਵਿਸ਼ਵ ਵਾਸੀਆਂ ਨੂੰ ਬੀ ਆਰ Ambedkar ਸਾਹਿਬ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ। ਇਹ ਮਹਾਂਪੁਰਸ਼ ਸੀ ਜਿਨ੍ਹਾਂ ਨੇ ਇਕੁਐਲਿਟੀ ਦਾ ਤੇ ਹੋਰ ਕਾਫੀ ਸਾਡੀਆਂ ਜਿਹੜੀਆਂ ਸਮਾਜ 'ਚ ਬੁਰਾਈਆਂ ਸੀ, ਜਿੱਦਾਂ ਇਸਤਰੀ ਦੇ ਉੱਤੇ ਜ਼ੁਲਮ ਹੁੰਦਾ ਸੀ, ਸਤੀ ਪ੍ਰਥਾ ਸੀ, ਉਹਨੂੰ ਸਮਾਪਤ ਕਰਨ ਵਾਸਤੇ ਇਹ ਸ਼ਖਸ ਦਾ ਬਹੁਤ ਵੱਡਾ ਰੋਲ ਹੈ।
ਅਸੀਂ ਮੈਂ ਅਪੀਲ ਕਰਦਾ, ਚਲੋ ਆਪਾਂ ਪਿਓ ਮੰਨੀਏ, ਪਰ ਪਿਓ ਦੀ ਮੰਨੀਏ ਵੀ, ਆਪਾਂ ਇਹਨਾਂ ਦੀ ਸਿੱਖਿਆਵਾਂ ਦੇ ਉੱਤੇ ਚੱਲਦੇ ਹੋਏ ਆਪਣਾ ਜੀਵਨ ਜਿਹੜਾ ਨਿਰਵਾਹ ਕਰੀਏ ਤੇ ਸਮਾਜ ਦੇ ਵਿੱਚ ਪ੍ਰੇਮ ਸਦਭਾਵਨਾ ਨਾਲ ਰਹੀਏ। ਮੈਂ ਇਹੀ ਸਾਰਿਆਂ ਨੂੰ ਅਪੀਲ ਕਰਦਾ ਵੀ ਮਿਲ ਜੁਲ ਕੇ ਰਹੀਏ, ਇਹੀ ਸਾਡੀ ਸੱਚੀ ਸ਼ਰਧਾਂਜਲੀ ਹੋਊਗੀ ਬੀ ਆਰ Ambedkar ਸਾਹਿਬ ਦੇ ਚਰਨਾਂ ਦੇ ਵਿੱਚ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭੀਮ, ਜੈ ਭਾਰਤ।
ਜੈ ਭਾਰਤ, ਜੈ ਭਾਰਤ, ਜੈ ਭਾਰਤ,
ਸਾਰੇ ਹੀ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਦੀ ਜਿਹੜੀ ਖੁਸ਼ੀ ਪੂਰੇ ਵਿਸ਼ਵ ਦੇ ਵਿੱਚ ਮਨਾਈ ਜਾ ਰਹੀ ਹੈ, ਡਾਕਟਰ ਬਾਬਾ ਸਾਹਿਬ Ambedkar ਜੀ ਦਾ ਜਨਮ ਦਿਨ ਜਿਹੜਾ ਹਰ ਸਾਲ ਦੀ ਤਰ੍ਹਾਂ ਹੀ ਬੜੀ ਸ਼ਰਧਾ ਅਤੇ ਭਾਵਨਾ ਦੇ ਨਾਲ ਮਨਾਇਆ ਜਾਂਦਾ, ਔਰ ਸੰਗਰਾ ਮੁਹੱਲੇ ਦੇ ਵਿੱਚ ਜਿਹੜਾ ਹਰ ਸਾਲ ਦੀ ਤਰ੍ਹਾਂ ਹੀ ਬਾਬਾ ਸਾਹਿਬ ਦਾ ਪ੍ਰੋਗਰਾਮ ਕੀਤਾ ਜਾਂਦਾ ਹੈ। ਰਜਿੰਦਰ ਕੁਮਾਰ ਸਹੋਤਾ ਜੀ ਜਿਹੜੇ ਸਾਡੇ ਵੱਡੇ ਭਾਈ ਸਾਹਿਬ ਨੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਕੀਤਾ ਜਾਂਦਾ ਹੈ। ਅਸੀਂ ਅੱਜ ਇਹਨਾਂ ਨੂੰ ਬਾਬਾ ਸਾਹਿਬ ਦੀ ਮਾਲਾ ਅਤੇ ਫੁੱਲ ਭੇਟ ਕਰਨ ਆਏ ਹਾਂ, ਨਾਲ ਦੀ ਨਾਲ ਇਹਨਾਂ ਦਾ ਮਾਣ ਸਤਿਕਾਰ ਕਰਨ ਆਏ ਹਾਂ, ਜਿਹੜੇ ਕਿ ਹਰ ਸਾਲ ਦੀ ਤਰ੍ਹਾਂ ਹੀ ਵੱਧ ਚੜ ਕੇ ਬੜੀ ਸ਼ਰਧਾ ਅਤੇ ਭਾਵਨਾ ਦੇ ਨਾਲ ਬਾਬਾ ਸਾਹਿਬ ਦਾ ਜਿਹੜਾ ਦਿਹਾੜਾ ਮਨਾਉਂਦੇ ਨੇ। ਔਰ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ, ਇੱਥੇ ਜਿਹੜੀ ਚਾਂਦੀ ਦੀ ਮੂਰਤੀ ਲੱਗੀ ਆ, ਜਿਹੜੀ ਅ, ਲੋਕੀ ਕੋਸ਼ਿਸ਼ ਕਰਦੇ ਆ ਮੂਰਤੀਆਂ ਤੋੜਨ ਦੀ, ਸਾਡੇ ਪਿੱਛੇ ਦੇਖ ਸਕਦੇ ਵੀ ਬਾਬਾ ਸਾਹਿਬ ਦੀ ਚਾਂਦੀ ਦੀ ਮੂਰਤੀ ਲੱਗੀ ਆ, ਇਹ ਬੜੀ ਖੁਸ਼ੀ ਦੀ ਗੱਲ ਆ। ਅਸੀਂ ਸ਼ਰਧਾ ਭਾਵਨਾ ਦੇ ਨਾਲ ਇਹ ਬੁੱਤ ਤੋੜਨ ਦੀ ਗੱਲ ਕਰਦੇ, ਅਸੀਂ ਇਹ ਬੁੱਤ ਤੋੜਨ ਬੁੱਤ ਬਣਾਉਣ ਨੂੰ ਤਿਆਰ ਆ। ਤੇ ਅੱਜ ਦੇ ਦਿਨ ਦੀਆਂ ਮੈਂ ਸਾਰੇ ਵਿਸ਼ਵ ਨੂੰ, ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ, ਮਨਜੀਤ ਥਾਪਰ ਜੀ, ਅਜੇ ਜੀ ਔਰ ਸ਼ਾਮ ਲਾਲ ਜੀ ਔਰ ਮੈਂ ਤੁਹਾਡਾ ਵੀਰ ਰੌਕੀ ਗਿੱਲ, ਸਾਰੇ ਹੀ ਅਸੀਂ ਸਾ- ਆਪਣੀ ਸਮੁੱਚੀ ਟੀਮ ਵੱਲੋਂ ਲੱਖ ਲੱਖ ਵਧਾਈ ਤੇ ਮੁਬਾਰਕਾਂ ਦਿੰਦੇ ਹਾਂ। ਜੈ ਭੀਮ।
ਜੈ ਭਾਰਤ।